ਹਥਿਆਰ ਉਹਨਾਂ ਹੱਥ 'ਚ ਫੜੇ ਸੀ, ਦਾਤਰ ਸੀ, ਗੰਡਾਸਾ ਸੀ, ਬਾਕੀ ਆਉਂ ਜੇ ਕਰੀ ਜਾਂਦੇ ਸੀ ਵੱਖੀ ਨੂੰ। ਅੰਦਰ ਆ ਕੇ ਜਿੱਥੇ ਮੈਨੂੰ ਕਹਿੰਦੇ ਉਹ ਵਿਖਾ ਜੇ, ਮੈਂ ਕਿਹਾ ਭਾਜੀ ਸਾਡਾ ਆਨਲਾਈਨ ਦਾ ਕੰਮ ਆ, ਇਹ ਰਿਟੇਲ ਨਹੀਂ ਕਰਦੇ ਤੇ ਤੁਹਾਡਾ ਸਾਈਜ਼ ਦਾ ਮੇਰੇ ਕੋਲ ਸਮਾਨ ਨਹੀਂ ਹੈਗਾ। ਇੰਨੇ ਦਾ ਮੈਨੂੰ ਫੋਨ ਆਇਆ ਤੇ ਮੈਂ ਕਮੇਟੀ ਦੇਣ ਚੱਲਾ ਕਿਤੇ ਤੇ ਮੈਂ ਕੈਸ਼ ਗਿਣ ਡਿਆ ਪਿਆ ਮੈਂ ਪੈਸੇ, ਤੇ ਮੈਂ ਇੱਕ ਕਰਨ ਫੋਨ ਲਾਇਆ, ਮੇਰਾ ਧਿਆਨ ਨਹੀਂ ਹੋਣਾ, ਮੈਨੂੰ ਲੱਗਾ ਵੀ ਸ਼ਾਇਦ ਨਿਕਲਣ ਲੱਗੇ। ਉਹਨਾਂ ਝਪੱਟਾ ਮਾਰਿਆ, ਬੂਟ ਤੇ ਪਹਿਲਾਂ ਹੀ ਪੈਰੀ ਪਾਏ ਸੀ। ਸਾਹਮਣੇ ਦੋ ਜਣੇ ਮੋਟਰਸਾਈਕਲ ਸਟਾਰਟ ਕਰਕੇ ਪਹਿਲਾਂ ਬੈਠੇ, ਉੱਤੇ ਬੈਠੇ ਨਾਲ ਹੀ ਫਰਾਰ ਹੋ ਗਏ।
ਕਿੰਨੇ ਪੈਸੇ?
ਇਹ ਸ਼ਰਮਾ ਨਾਮ ਜੀ ਮੇਰਾ।
ਵੀਰ ਜੀ ਹੋਇਆ
4:15 4:30 ਵਜੇ ਨਾਲ ਮੇਰੇ ਕੋਲ ਤਿੰਨ ਜਣੇ ਆਏ ਆ, ਹਥਿਆਰ ਉਹਨਾਂ ਹੱਥ 'ਚ ਫੜੇ ਸੀ, ਦਾਤਰ ਸੀ, ਗੰਡਾਸਾ ਸੀ, ਬਾਕੀ ਆਉਂ ਜੇ ਕਰੀ ਜਾਂਦੇ ਸੀ ਵੱਖੀ ਨੂੰ। ਅੰਦਰ ਆ ਕੇ ਜਿੱਥੇ ਮੈਨੂੰ ਕਹਿੰਦੇ ਉਹ ਵਿਖਾ ਜੇ, ਮੈਂ ਕਿਹਾ ਭਾਜੀ ਸਾਡਾ ਆਨਲਾਈਨ ਦਾ ਕੰਮ ਆ, ਇਹ ਰਿਟੇਲ ਨਹੀਂ ਕਰਦੇ ਤੇ ਤੁਹਾਡਾ ਸਾਈਜ਼ ਦਾ ਮੇਰੇ ਕੋਲ ਸਮਾਨ ਨਹੀਂ ਹੈਗਾ। ਤੇ ਕਹਿੰਦੇ ਇਹ ਵੇ, ਮੈਂ ਭਾਜੀ ਮੈਨੂੰ ਪਤਾ ਸ਼ਕਲਾਂ ਥੋੜ੍ਹਾ ਮੈਨੂੰ ਲੱਗ ਰਹੇ ਥੋੜ੍ਹੇ, ਉਸ ਹਿਸਾਬ ਨਾਲ ਮੈਂ ਕਿਹਾ ਵੀ ਮੇਰੇ ਕੋਲ ਸਮਾਨ ਤੁਹਾਡਾ ਨਹੀਂ ਹੈਗਾ। ਉਹ ਆਪੇ ਛੇੜਖਾਨੀ ਕਰਨ ਲੱਗ ਪਏ, ਇੱਧਰ ਉੱਧਰ ਆਹ ਫੜ ਉਹ ਫੜ। ਇੰਨੇ ਦਿਨ ਦੋ ਜਣੇ ਫੇਰ ਆਏ ਨੇ ਬਾਹਰੋਂ, ਅੰਦਰ ਹੋ ਗਏ, ਕਹਿੰਦੇ ਵੀ ਆਹ ਸਮਾਨ ਦੇ। ਮੈਂ ਭਾਜੀ ਮੇਰੇ ਕੋਲ ਨਹੀਂ ਹੈਗਾ, ਤੁਸੀਂ ਹੋਰ ਕਿਤੋਂ ਟਰਾਈ ਕਰ ਲਓ। ਉਹ ਦੋ ਜਣੇ ਬਾਹਰ ਨਿਕਲ ਗਏ ਨੇ। ਇੱਕ ਜਣੇ ਨੇ ਇੱਥੋਂ ਬੂਟ ਫੜ ਕੇ ਟਰਾਈ ਕੀਤੇ, ਖੁਦ ਪੈਰੀ ਪਾਉਣ ਡਿਆ ਪਿਆ। ਪੈਰੀ ਵਾ ਕਹਿੰਦਾ ਵੀ ਮੈਂ ਸਾਈਜ਼ ਚੈੱਕ ਕਰ ਲਾਂ, ਮੈਨੂੰ ਭਾਜੀ ਸੇਮ ਇਹਦੇ ਨਾਲ ਆਨਲਾਈਨ ਮੰਗਾ ਦਿਓ। ਮੈਂ ਭਾਜੀ ਮਿਲ ਜਾਣਗੇ। ਇੰਨੇ ਦਿਨ ਮੈਨੂੰ ਫੋਨ ਆਇਆ ਤੇ ਮੈਂ ਕਮੇਟੀ ਦੇਣ ਚੱਲਾ ਕਿਤੇ ਤੇ ਮੈਂ ਕੈਸ਼ ਗਿਣ ਡਿਆ ਪਿਆ ਮੈਂ ਪੈਸੇ, ਤੇ ਮੈਂ ਇੱਕ ਕਰਨ ਫੋਨ ਲਾਇਆ, ਮੇਰਾ ਧਿਆਨ ਨਹੀਂ ਹੋਣਾ, ਮੈਨੂੰ ਲੱਗਾ ਵੀ ਸ਼ਾਇਦ ਨਿਕਲਣ ਲੱਗੇ। ਉਹਨਾਂ ਝਪੱਟਾ ਮਾਰਿਆ, ਬੂਟ ਤੇ ਪਹਿਲਾਂ ਹੀ ਪੈਰੀ ਪਾਏ ਸੀ। ਸਾਹਮਣੇ ਦੋ ਜਣੇ ਮੋਟਰਸਾਈਕਲ ਸਟਾਰਟ ਕਰਕੇ ਪਹਿਲਾਂ ਬੈਠੇ, ਉੱਤੇ ਬੈਠੇ ਨਾਲ ਹੀ ਫਰਾਰ ਹੋ ਗਏ।
ਕਿੰਨੇ ਪੈਸੇ ਸੀ?
ਭਾਜੀ 14-15 ਹਜ਼ਾਰ ਰੁਪਇਆ ਗਾਏ ਕੋਈ ਨੀਅਰ ਅਬਾਊਟ, ਮੈਂ ਐਗਜ਼ੈਕਟ ਗਿਣ ਰਿਹਾ ਸੀ, 14 ਤੋਂ 15 ਹਜ਼ਾਰ ਰੁਪਇਆ ਗਾਏ। ਬੂਟ ਵੀ ਭਾਜੀ ਕੁਝ ਹੈਗੇ ਸੀ 25-2600 ਰੁਪਏ ਦੇ।
ਕਿੰਨੇ ਜਣੇ ਹੋਈ ਆ?
ਤਿੰਨ ਜਣੇ ਸੀ, ਇੱਕ ਵੀਰ ਨੇ ਉੱਤੇ ਪਰਨਾ ਬੰਨਿਆ ਹੋਇਆ ਪੂਰਾ, ਜਿਹੜਾ ਆਪਣਾ ਗਿੱਟਾ ਦਾ ਕਹਿਲੀ ਚੋਲਾ ਟਾਈਪ ਪਾਇਆ ਨੀਲਾ, ਇੱਕ ਨੇ ਨੀਲਾ ਪਰਨਾ ਹੋਰ ਬੰਨਿਆ, ਦੂਜੇ ਬੰਨੇ ਤੀਜਾ ਬੰਦਾ ਜਿਹੜਾ ਮੋਨਾ ਸੀ, ਪੱਕੇ ਜਿਹੇ ਰੰਗ ਦਾ ਸੀ, ਵਾਲ ਉਹਦੇ ਬਿਲਕੁਲ ਛੋਟੇ ਛੋਟੇ, ਗੰਜਾ ਟਾਈਪ ਲਾ ਲਓ ਮਤਲਬ ਵੀ।
ਮੂੰਹ ਬੰਨੇ ਸੀ ਉਹਨਾਂ ਨੇ?
ਹਾਂ, ਨਹੀਂ, ਜਦੋਂ ਅੰਦਰ ਆਏ ਆ ਉਦੋਂ ਉਹਨਾਂ ਮੂੰਹ ਖੋਲ੍ਹੇ ਸੀ, ਬਾਹਰ ਜਾ ਕੇ ਦੋ ਜਣੇ ਮੂੰਹ ਬੰਨ ਲਿਆ, ਤੀਜੇ ਨੇ ਜਿਹੜਾ ਭੱਜਿਆ ਪੈਸੇ ਖੋਹ ਕੇ ਉਹਨੇ ਮੂੰਹ ਨਹੀਂ ਬੰਨਿਆ ਹੋਇਆ। ਤੇ ਅਸੀਂ ਸੋਚ ਰਹੇ ਸ਼ਹਿਰ ਦੇ ਬਿਲਕੁਲ ਵਿਚਕਾਰ ਦੁਕਾਨ ਵਾ, ਦਿਨ ਦਿਹਾੜੇ ਹਰ ਲੁੱਟਾਂ ਖੋਹਾਂ ਹੋਣ ਡਈਆਂ ਸੀ। ਮੰਨ ਲਓ ਰਾਤ ਦੇ 9 ਵਜੇ ਤੱਕ ਬਹਿਣਾ ਹੁੰਦਾ, ਅਸੀਂ ਕਿੱਥੇ ਸੇਫ ਹੈਗੇ ਇੱਥੇ? ਸਾਨੂੰ ਖੁਦ ਨੂੰ ਨਹੀਂ ਲੱਗਦਾ ਸੇਫ। ਜਿਵੇਂ ਤੇਜ਼ ਹਥਿਆਰ ਹੀ ਉਹਨਾਂ ਕੋਲ, ਮੰਨ ਲਓ ਮੇਰੇ ਸੱਟ ਲਾ ਜਾਂਦੇ ਤੇ ਫਿਰ ਮੈਂ ਕੀ ਕਰਨਾ ਸੀ?
ਕੋਈ
ਸਰ, ਕਾਹਤੇ ਆਏ ਸੀ?
ਸਪਲੈਂਡਰ ਮੋਟਰਸਾਈਕਲ ਤੇ ਸੀ ਉਹਨਾਂ ਕੋਲ, ਸਿਲਵਰ ਕਲਰ ਦਾ ਸਪਲੈਂਡਰ ਮੋਟਰਸਾਈਕਲ ਸੀ।
ਕੋਈ ਹੋਰ ਵੀ ਹਥਿਆਰ ਸੀ ਉਹਨਾਂ ਕੋਲ?
ਹਥਿਆਰ ਦਾਤਰ ਗੰਡਾਸਰ ਮੈਂ ਵੇਖਿਆ ਮਾਰੇ, ਬਾਕੀ ਇਦਾਂ ਦਾ ਵੱਖੀ ਇਹਨੂੰ ਹੱਥ ਲਾਈ ਜਾਂਦੇ, ਮੇ ਵੀ ਹੈਗਾ ਕਿ ਨਹੀਂ ਹੈਗਾ, ਮੈਨੂੰ ਲੱਗਦਾ ਹੈਗਾ ਸੀ ਉਹਨਾਂ ਕੋਲ ਜਾਣ ਕੇ ਤਾਂ।
ਭਾਜੀ ਕਾਹਦੀ ਦੁਕਾਨ ਉਹ ਕਿੰਨੀ ਦੇਰ ਤੋਂ ਦੁਕਾਨ ਕਰ?
ਭਾਜੀ ਮੈਨੂੰ ਇੱਥੇ 1.5 ਸਾਲ ਹੋ ਗਿਆ ਜਗ੍ਹਾ ਦੁਕਾਨਦਾਰ ਕਰਦੇ।
ਕੀ ਨਾਮ ਦੁਕਾਨ ਦਾ?
ਇਹ ਸ਼ੂ ਰੈਕ ਭਾਜੀ ਦੁਕਾਨ ਦਾ ਨਾਂ। ਹਥਿਆਰ ਉਹਨਾਂ ਹੱਥ 'ਚ ਫੜੇ ਸੀ, ਦਾਤਰ ਸੀ, ਗੰਡਾਸਾ ਸੀ, ਬਾਕੀ ਆਉਂ ਜੇ ਕਰੀ ਜਾਂਦੇ ਸੀ ਵੱਖੀ ਨੂੰ। ਅੰਦਰ ਆ ਕੇ ਜਿੱਥੇ ਮੈਨੂੰ ਕਹਿੰਦੇ ਉਹ ਵਿਖਾ ਜੇ, ਮੈਂ ਕਿਹਾ ਭਾਜੀ ਸਾਡਾ ਆਨਲਾਈਨ ਦਾ ਕੰਮ ਆ, ਇਹ ਰਿਟੇਲ ਨਹੀਂ ਕਰਦੇ ਤੇ ਤੁਹਾਡਾ ਸਾਈਜ਼ ਦਾ ਮੇਰੇ ਕੋਲ ਸਮਾਨ ਨਹੀਂ ਹੈਗਾ। ਇੰਨੇ ਦਾ ਮੈਨੂੰ ਫੋਨ ਆਇਆ ਤੇ ਮੈਂ ਕਮੇਟੀ ਦੇਣ ਚੱਲਾ ਕਿਤੇ ਤੇ ਮੈਂ ਕੈਸ਼ ਗਿਣ ਡਿਆ ਪਿਆ ਮੈਂ ਪੈਸੇ, ਤੇ ਮੈਂ ਇੱਕ ਕਰਨ ਫੋਨ ਲਾਇਆ, ਮੇਰਾ ਧਿਆਨ ਨਹੀਂ ਹੋਣਾ, ਮੈਨੂੰ ਲੱਗਾ ਵੀ ਸ਼ਾਇਦ ਨਿਕਲਣ ਲੱਗੇ। ਉਹਨਾਂ ਝਪੱਟਾ ਮਾਰਿਆ, ਬੂਟ ਤੇ ਪਹਿਲਾਂ ਹੀ ਪੈਰੀ ਪਾਏ ਸੀ। ਸਾਹਮਣੇ ਦੋ ਜਣੇ ਮੋਟਰਸਾਈਕਲ ਸਟਾਰਟ ਕਰਕੇ ਪਹਿਲਾਂ ਬੈਠੇ, ਉੱਤੇ ਬੈਠੇ ਨਾਲ ਹੀ ਫਰਾਰ ਹੋ ਗਏ।
ਕਿੰਨੇ ਪੈਸੇ?
ਇਹ ਸ਼ਰਮਾ ਨਾਮ ਜੀ ਮੇਰਾ।
ਇਹ ਜੀ ਹੋਇਆ
4:15 4:30 ਵਜੇ ਨਾਲ ਮੇਰੇ ਕੋਲ ਤਿੰਨ ਜਣੇ ਆਏ ਆ, ਹਥਿਆਰ ਉਹਨਾਂ ਹੱਥ 'ਚ ਫੜੇ ਸੀ, ਦਾਤਰ ਸੀ, ਗੰਡਾਸਾ ਸੀ, ਬਾਕੀ ਆਉਂ ਜੇ ਕਰੀ ਜਾਂਦੇ ਸੀ ਵੱਖੀ ਨੂੰ। ਅੰਦਰ ਆ ਕੇ ਜਿੱਥੇ ਮੈਨੂੰ ਕਹਿੰਦੇ ਉਹ ਵਿਖਾ ਜੇ, ਮੈਂ ਕਿਹਾ ਭਾਜੀ ਸਾਡਾ ਆਨਲਾਈਨ ਦਾ ਕੰਮ ਆ, ਇਹ ਰਿਟੇਲ ਨਹੀਂ ਕਰਦੇ ਤੇ ਤੁਹਾਡਾ ਸਾਈਜ਼ ਦਾ ਮੇਰੇ ਕੋਲ ਸਮਾਨ ਨਹੀਂ ਹੈਗਾ। ਤੇ ਕਹਿੰਦੇ ਇਹ ਵੇ ਵਿਖਾ। ਮੈਂ ਭਾਜੀ ਮੈਨੂੰ ਪਤਾ ਸ਼ਕਲਾਂ ਥੋੜ੍ਹਾ ਮੈਨੂੰ ਲੱਗ ਰਹੇ ਥੋੜ੍ਹੇ, ਉਸ ਹਿਸਾਬ ਨਾਲ ਮੈਂ ਕਿਹਾ ਵੀ ਮੇਰੇ ਕੋਲ ਸਮਾਨ ਤੁਹਾਡਾ ਨਹੀਂ ਹੈਗਾ। ਉਹ ਆਪੇ ਛੇੜਖਾਨੀ ਕਰਨ ਲੱਗ ਪਏ, ਇੱਧਰ ਉੱਧਰ ਆਹ ਫੜ ਉਹ ਫੜ। ਇੰਨੇ ਦਿਨ ਦੋ ਜਣੇ ਫੇਰ ਆਏ ਨੇ ਬਾਹਰੋਂ, ਅੰਦਰ ਹੋ ਗਏ, ਕਹਿੰਦੇ ਵੀ ਆਹ ਸਮਾਨ ਦੇ। ਮੈਂ ਭਾਜੀ ਮੇਰੇ ਕੋਲ ਨਹੀਂ ਹੈਗਾ, ਤੁਸੀਂ ਹੋਰ ਕਿਤੋਂ ਟਰਾਈ ਕਰ ਲਓ। ਉਹ ਦੋ ਜਣੇ ਬਾਹਰ ਨਿਕਲ ਗਏ ਨੇ। ਇੱਕ ਜਣੇ ਨੇ ਇੱਥੋਂ ਬੂਟ ਫੜ ਕੇ ਟਰਾਈ ਕੀਤੇ, ਖੁਦ ਪੈਰੀ ਪਾਉਣ ਡਿਆ ਪਿਆ। ਪੈਰੀ ਵਾ ਕਹਿੰਦਾ ਵੀ ਮੈਂ ਸਾਈਜ਼ ਚੈੱਕ ਕਰ ਲਾਂ, ਮੈਨੂੰ ਭਾਜੀ ਸੇਮ ਮੇਰੇ ਨਾਲ ਆਨਲਾਈਨ ਮੰਗਾ ਦਿਓ। ਮੈਂ ਭਾਜੀ ਮਿਲ ਜਾਣਗੇ। ਇੰਨੇ ਦਿਨ ਮੈਨੂੰ ਫੋਨ ਆਇਆ ਤੇ ਮੈਂ ਕਮੇਟੀ ਦੇਣ ਚੱਲਾ ਕਿਤੇ ਤੇ ਮੈਂ ਕੈਸ਼ ਗਿਣ ਡਿਆ ਪਿਆ ਮੈਂ ਪੈਸੇ, ਤੇ ਮੈਂ ਇੱਕ ਕਰਨ ਫੋਨ ਲਾਇਆ, ਮੇਰਾ ਧਿਆਨ ਨਹੀਂ ਹੋਣਾ, ਮੈਨੂੰ ਲੱਗਾ ਵੀ ਸ਼ਾਇਦ ਨਿਕਲਣ ਲੱਗੇ। ਉਹਨਾਂ ਝਪੱਟਾ ਮਾਰਿਆ, ਬੂਟ ਤੇ ਪਹਿਲਾਂ ਹੀ ਪੈਰੀ ਪਾਏ ਸੀ। ਸਾਹਮਣੇ ਦੋ ਜਣੇ ਮੋਟਰਸਾਈਕਲ ਸਟਾਰਟ ਕਰਕੇ ਪਹਿਲਾਂ ਬੈਠੇ, ਉੱਤੇ ਬੈਠੇ ਨਾਲ ਹੀ ਫਰਾਰ ਹੋ ਗਏ ਜੀ।
ਕਿੰਨੇ ਪੈਸੇ ਸੀ?
ਭਾਜੀ 14-15 ਹਜ਼ਾਰ ਰੁਪਇਆ ਗਾਏ ਕੁਝ ਨੀਅਰ ਅਬਾਊਟ, ਮੈਂ ਐਗਜ਼ੈਕਟ ਗਿਣ ਰਿਹਾ ਸੀ, 14 ਤੋਂ 15 ਹਜ਼ਾਰ ਰੁਪਇਆ ਗਾਏ। ਬੂਟ ਵੀ ਭਾਜੀ ਕੁਝ ਹੈਗੇ ਸੀ 25-2600 ਰੁਪਏ ਦੇ।
ਕਿੰਨੇ ਜਣੇ ਹੋਈ ਆ?
ਤਿੰਨ ਜਣੇ ਸੀ, ਇੱਕ ਵੀਰ ਨੇ ਉੱਤੇ ਪਰਨਾ ਬੰਨਿਆ ਹੋਇਆ ਪੂਰਾ, ਜਿਹੜਾ ਆਪਣਾ ਗਿੱਟਾ ਦਾ ਕਹਿਲੀ ਚੋਲਾ ਟਾਈਪ ਪਾਇਆ ਨੀਲਾ, ਇੱਕ ਨੇ ਨੀਲਾ ਪਰਨਾ ਹੋਰ ਬੰਨਿਆ ਦੂਜੇ ਬੰਨੇ, ਤੀਜਾ ਬੰਦਾ ਜਿਹੜਾ ਮੋਨਾ ਸੀ, ਪੱਕੇ ਜਿਹੇ ਰੰਗ ਦਾ ਸੀ, ਵਾਲ ਉਹਦੇ ਬਿਲਕੁਲ ਛੋਟੇ ਛੋਟੇ, ਗੰਜਾ ਟਾਈਪ ਲਾ ਲਓ ਮਤਲਬ ਵੀ।
ਮੂੰਹ ਬੰਨੇ ਦੇ ਸੀ ਉਹਨਾਂ ਨੇ?
ਹਾਂ, ਨਹੀਂ, ਜਦੋਂ ਅੰਦਰ ਆਏ ਆ ਉਦੋਂ ਉਹਨਾਂ ਮੂੰਹ ਖੋਲੇ ਸੀ, ਬਾਹਰ ਜਾ ਕੇ ਦੋ ਜਣੇ ਮੂੰਹ ਬੰਨ ਲਿਆ, ਤੀਜੇ ਨੇ ਜਿਹੜਾ ਭੱਜਿਆ ਪੈਸੇ ਖੋਹ ਕੇ ਉਹਨੇ ਮੂੰਹ ਨਹੀਂ ਬੰਨਿਆ ਹੋਇਆ।
ਭਾਜੀ ਕੀ
ਤੇ ਅਸੀਂ ਸੋਚ ਰਹੇ ਸ਼ਹਿਰ ਦੇ ਬਿਲਕੁਲ ਵਿਚਕਾਰ ਦੁਕਾਨ ਵਾ, ਦਿਨ ਦਿਹਾੜੇ ਹਰ ਲੁੱਟਾਂ ਖੋਹਾਂ ਹੋਣ ਡਈਆਂ ਸੀ। ਮੰਨ ਲਓ ਰਾਤ ਦੇ 9 ਵਜੇ ਤੱਕ ਬਹਿਣਾ ਹੁੰਦਾ, ਅਸੀਂ ਕਿੱਥੇ ਸੇਫ ਹੈਗੇ ਇੱਥੇ? ਸਾਨੂੰ ਖੁਦ ਨੂੰ ਨਹੀਂ ਲੱਗਦਾ ਸੇਫ। ਜਿਵੇਂ ਤੇਜ਼ ਹਥਿਆਰ ਹੀ ਉਹਨਾਂ ਕੋਲ, ਮੰਨ ਲਓ ਮੇਰੇ ਸੱਟ ਲਾ ਜਾਂਦੇ ਤੇ ਫਿਰ ਮੈਂ ਕੀ ਕਰਨਾ ਸੀ?
ਸਰ ਕਾਹਤੇ ਆਏ ਸੀ?
ਸਪਲੈਂਡਰ ਮੋਟਰਸਾਈਕਲ ਤੇ ਸੀ ਉਹਨਾਂ ਕੋਲ, ਸਿਲਵਰ ਕਲਰ ਦਾ ਸਪਲੈਂਡਰ ਮੋਟਰਸਾਈਕਲ ਸੀ।
ਕੋਈ ਹੋਰ ਵੀ ਹਥਿਆਰ ਸੀ ਉਹਨਾਂ ਕੋਲ?
ਹਥਿਆਰ ਦਾਤਰ ਗੰਡਾਸਰ ਮੈਂ ਵੇਖਿਆ ਮਾਰੇ, ਬਾਕੀ ਇਦਾਂ ਦਾ ਵੱਖੀ ਨੂੰ ਹੱਥ ਲਾਈ ਜਾਂਦੇ, ਮੇ ਵੀ ਹੈਗਾ ਕਿ ਨਹੀਂ ਹੈਗਾ, ਮੈਨੂੰ ਲੱਗਦਾ ਹੈਗਾ ਸੀ ਉਹਨਾਂ ਕੋਲ ਜਾਣ ਕੇ ਤਾਂ।
ਭਾਜੀ ਕਾਹਦੀ ਦੁਕਾਨ ਔਰ ਕਿੰਨੀ ਦੇਰ ਤੋਂ ਦੁਕਾਨ ਕਰ?
ਭਾਜੀ ਮੈਨੂੰ ਇੱਥੇ 1.5 ਸਾਲ ਹੋ ਗਿਆ ਜਗ੍ਹਾ ਦੁਕਾਨਦਾਰ ਕਰਦੇ।
ਕੀ ਨਾਮ ਦੁਕਾਨ ਦਾ?
ਇਹ ਸ਼ੂਰ ਹੈ ਭਾਜੀ ਦੁਕਾਨ ਦਾ ਨਾਮ।